ਸਰ ਜੀ, ਜਿਹੜਾ ਤੁਸੀਂ ਸਮਾਗਮ ਕਰਾ ਰਹੇ ਨੇ ਚੰਡੀਗੜ੍ਹ ਦੇ ਵਿੱਚ, ਉਸ ਸੰਬੰਧੀ ਕੋਈ ਜਾਣਕਾਰੀ ਦਿਓ।
ਇਹ ਸਮਾਗਮ ਤੇ ਜੀ 31 ਤਰੀਕ ਨੂੰ ਜਿਹੜਾ ਹੈਗਾ ਉਹ ਤਿਰੰਗਾ ਯਾਤਰਾ, ਜਿਹੜਾ ਬੀਜੇਪੀ ਨੇ ਸਭ ਜਗ੍ਹਾ ਕਿਹਾ ਕਿ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਜਿਹੜੀ ਤਿਰੰਗਾ ਯਾਤਰਾ ਕੱਢ ਰਹੇ ਆ, ਉਹ ਇਹਨਾਂ ਦਾ 23 ਤਰੀਕ ਦਾ ਪ੍ਰੋਗਰਾਮ ਹੈ। ਤੇ ਮਹਾਰਾਜ ਦਾ ਇਹ ਮੰਨਣਾ ਹੈ ਕਿ ਵੀ ਤਿਰੰਗੇ ਵਾਸਤੇ ਸਭ ਤੋਂ ਵੱਡੀ ਕੀਮਤ ਸਿੱਖ ਕੌਮ ਨੂੰ ਹੀ ਚੁਕਾਣੀ ਪੈਂਦੀ ਹੈ ਤੇ ਖਾਲਸਾ ਪੰਥ ਨੇ ਹੀ ਅੱਜ ਤੱਕ ਤਿਰੰਗੇ ਦੀ ਰੱਖਿਆ ਵਾਸਤੇ ਸਭ ਤੋਂ ਜ਼ਿਆਦਾ ਕੁਰਬਾਨੀ ਕੀਤੀਆਂ ਨੇ। ਭਾਵੇਂ ਉਹ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਦੀ ਕਿਤੋਂ ਵੀ ਇਤਿਹਾਸ ਚੁੱਕ ਲੇ ਭਾਰਤ ਆਪਣਾ, ਤੇ ਸਭ ਤੋਂ ਜ਼ਿਆਦਾ ਜਿਹੜੀ ਕੀਮਤ ਹੈ ਉਹ ਪੰਜਾਬ ਨੇ ਹੀ। ਅੱਜ ਜਿਹੜਾ ਪਹਿਲਾ ਅਗਨੀਵੀਰ ਵੀ ਸ਼ਹੀਦ ਹੋਇਆ ਹੈ, ਉਹ ਵੀ ਸਾਡਾ ਪੰਜਾਬ ਤੋਂ ਹੋਇਆ ਹੈ। ਔਰ ਜਿਹੜੀ ਪੰਜਾਬ ਨੂੰ ਤਸ਼ੱਦਦ ਢਾਈ ਜਾਂਦੀ ਹੈ, ਤੇ ਇਹ ਅਸੀਂ ਨਿਸ਼ਾਨ ਸਾਹਿਬ ਦੀ ਰਹਿਨੁਮਾਈ ਦੇ ਹੇਠ ਦਿਖਾਣਾ ਚਾਹੁੰਦੇ ਹਾਂ ਕਿ ਨਾਲ ਤਿਰੰਗਾ ਵੀ ਹੋਏਗਾ, ਲੇਕਿਨ ਨਾਲ ਨਿਸ਼ਾਨ ਸਾਹਿਬ ਵੀ ਹੋਏਗਾ। ਇਹ ਇੱਕ ਅਸੀਂ ਪ੍ਰੋਗਰਾਮ ਕਰਨ ਜਾ ਰਹੇ ਹਾਂ ਕਿ ਦੱਸਣਾ ਚਾਹ ਰਹੇ ਹਾਂ ਸਰਕਾਰਾਂ ਨੂੰ ਕਿ ਜਦ ਅਸੀਂ ਹੱਕ ਮੰਗਦੇ ਹਾਂ ਤੇ ਸਾਨੂੰ ਖਾਲਿਸਤਾਨ ਦਾ ਲੇਬਲ ਲਾ ਦਿੱਤਾ ਜਾਂਦਾ ਹੈ, ਲੇਕਿਨ ਅਸੀਂ ਇੱਥੋਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਦ ਵੀ ਇਸ ਦੇਸ਼ ਨੂੰ ਰਾਖੀ ਦੀ ਲੋੜ ਪਈ ਤੇ ਖਾਲਸਾ ਪੰਥ ਨੇ ਕਦੀ ਪਿੱਠ ਨਹੀਂ ਦਿਖਾਈ ਤੇ ਖਾਲਸਾ ਹਮੇਸ਼ਾ ਹੀ ਭਾਰਤ ਨੂੰ ਬਚਾਉਣ ਵਾਸਤੇ, ਭਾਰਤ ਦੀ ਰੱਖਿਆ ਵਾਸਤੇ ਹਮੇਸ਼ਾ ਆਪਣੇ ਸੀਨੇ ਦੇ ਉੱਤੇ ਵਾਰ ਸਹਿੰਦਾ ਹੋਇਆ ਹਮੇਸ਼ਾ ਅੱਗੇ ਆ ਕੇ ਭਾਰਤ ਲਈ ਖੜਾ ਰਿਹਾ।